ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ, ਬਹੁਤ ਚੰਗੇ ਦੁੱਧ ਵਾਲੀ। ਮਾਂ ਦਾ ਵੀ ਦੁੱਧ ਦਾ ਰਿਕਾਰਡ ਬਹੁਤ ਚੰਗਾ ਸੀ, ਨਾਨੀ ਦਾ ਵੀ ਚੰਗਾ ਸੀ। ਪਹਿਲਾਂ ਆਪਾਂ ਜਾਣਕਾਰੀ ਬਾਈ ਤੋਂ ਲੈਂਦੇ ਆ ਵੀ ਮਾਂ ਬਾਈ ਕੋਲੇ ਹਜੇ ਵੀ ਖੜੀ ਹੈ, ਤੇ ਪਹਿਲਾਂ ਮਾਂ ਦਾ ਦੁੱਧ ਕਿੰਨਾ ਸੀ ਜੀ? ਚਲੋ ਆਪਾਂ ਇਹਦੀ ਤਾਂ ਬਾਅਦ ਚ ਕਰਦੇ ਹਾਂ ਗੱਲ।
ਹਾਂਜੀ ਬਾਈ, ਮਾਂ ਦਾ ਇਹਦੇ ਦਾ ਦੁੱਧ ਵੀਹ ਤੋਂ ਪਲੱਸ ਬਾਈ ਲੀਟਰ ਤੱਕ ਕੱਢਿਆ ਸੀ ਉਹਨੇ ਆਪਦੇ ਪੀਕ ਲੈਵਲ ਜਾਂ ਚੌਥੇ ਪੰਜਵੇਂ ਸੂਏ ਦਾ।
ਠੀਕ ਹੈ।
ਹੁਣ ਤਾਂ ਉਹ ਕਾਫੀ ਸੂਏ ਹੋ ਗਈ ਆ, ਇੰਨਾ ਧਿਆਨ ਜਿਹਾ ਵੈਸੇ ਰਹਿੰਦਾ ਨਹੀਂ।
ਹਾਂਜੀ।
ਤੇ ਜਿਹੜੀ ਇਹਦੀ ਨਾਨੀ ਸੀਗੀ ਡਾਕਟਰ, ਇਹ ਤੋਂ ਤੈਨੂੰ ਵੀ ਪਤਾ, ਉਹਦਾ ਇਹ- ਉਸ ਦਿਨ ਉਸ ਦਿਨ ਉਹ ਵੀ ਵੱਧ ਦੁੱਧ ਸੀ, ਉਹ ਵਿਚਾਰੀ ਮਰ ਗਈ ਸੀ ਦੇਖ ਉਦੋਂ ਆਪਣੇ ਗਿਆਰਾਂ ਬਾਰਾਂ ਚ।
ਠੀਕ ਹੈ। ਮਤਲਬ ਉਹਦਾ ਤਾਂ ਤੇਈ ਚੌਵੀ ਸੀ ਹਨਾ?
ਹਾਂ, ਉਹਦਾ ਤੇਈ ਚੌਵੀ ਵਾਂਗੂ ਦੁੱਧ ਸੀਗਾ ਬਿਲਕੁਲ।
ਠੀਕ ਹੈ। ਹੁਣ ਆਪਾਂ ਮੰਨ ਲਾ ਵੀ ਆਹ ਸੂ ਮੱਝ ਤੀਜਾ ਸੂਆ ਸੂੰਦੀ ਆ।
ਹਾਂ, ਹੁਣ ਇਹ ਤੀਜਾ ਸੂਆ ਸੂੰਦੀ ਆ ਤੇ ਇਹਨੇ ਪਿਛਲੇ ਸੂਏ ਨਾ ਸੋਲਾਂ ਲੀਟਰ ਦੁੱਧ ਕੱਢਿਆ।
ਹਾਂਜੀ। ਸੋਲਾਂ
ਹਾਂ, ਪੂਰਾ ਸੋਲਾਂ, ਮਤਲਬ ਮਾੜਾ ਮੋਟਾ ਵੱਧ ਹੋ ਸਕਦਾ, ਆਪਾਂ ਸੋਲਾਂ ਹੀ ਮੰਨ ਕੇ ਚੱਲੋ।
ਐਕਤੀ ਸੋਲਾਂ ਕੱਢੂ ਕਿ ਉਮੀਦ ਵੱਧ?
ਵੀ ਯਾਰ ਬਈ ਤੈਨੂੰ ਵੀ ਪਤਾ ਹਨਾ, ਇਹ ਤਾਂ ਵਧੂਗੀ ਹੁਣ ਤੀਜਾ ਸੂਏ ਨਾਲ, ਫਰਕ ਪੈਂਦਾ ਹੀ ਹੈਗਾ।
ਹਾਂ ਹਾਂ। ਦੂਜੇ
ਬਾਕੀ ਅਗਲੇ ਦੇ ਜੇ ਖਾਣ ਪਾਉਣ ਤੇ ਆ ਸਿਸਟਮ।
ਠੀਕ ਹੈ ਵੀ ਜਾ ਕੇ ਅਗਲੇ ਨੇ ਤੂੜੀ ਤੇ ਸੁੱਕੀ ਤੇ ਬੰਨ ਦਿੱਤੀ ਤਾਂ ਫਿਰ ਗਿਆਰਾਂ ਵੀ ਨਹੀਂ ਦਿੰਦੀ ਹਨਾ।
ਹਾਂ ਹਾਂ, ਇਹ ਵੀ ਗੱਲ ਹੈਗੀ ਆ, ਇਹ ਵੀ ਗੱਲ ਹੈ।
ਚੰਗੀ ਸਾਂਭ ਸੰਭਾਲ ਕਰੂਗਾ ਤਾਂ ਮਾਂ ਤੇ ਨਾਨੀ ਤੇ ਹੈ ਕਿਹੜੇ ਟੀਕੇ ਦੀ ਐ ਕੁਝ ਜ਼ਿਆਦਾ।
ਨਹੀਂ, ਇਹਦੇ ਨਹੀਂ ਮੇਰੇ ਧਿਆਨ ਚ ਹੈਗਾ ਡਾਕਟਰ, ਊਂ ਇਹਦਾ ਮੈਨੂੰ ਪਤਾ ਵੀ ਇਹਦੇ ਮੈਂ ਭੀਮ ਦਾ ਲਵਾਇਆ।
ਹਾਂ, ਇਹਦੇ ਭੀਮ ਦਾ ਲਵਾਇਆ ਹਨਾ।
ਹਾਂ, ਉਹ ਮੈਂ ਕਾਪੀ ਤੇ ਵੀ ਲਿਖਿਆ ਪਿਆ।
ਇੱਕ ਥਣ ਐਂ ਲੱਗਦਾ ਵੀ ਭਾਰਾ ਜਾ ਤੇ ਇੱਕ ਹੌਲਾ ਲੱਗਦਾ ਕਿ ਬੈਠਣ ਉੱਠਣ ਵਾਲੀ ਆ।
ਇਹ ਬੈਠਣ ਉੱਠਣ ਨਾਲ ਹੋ ਸਕਦਾ ਡਾਕਟਰ।
ਠੀਕ ਹੈ,
ਹਾਂ, ਮੈਨੂੰ ਵੀ ਹੁਣੀ ਪਤਾ ਲੱਗਿਆ ਤੇਰੇ ਕਹਿਣ ਤੇ ਨਾ, ਇਹ ਐ ਨਾ ਵੀ ਪੱਕੇ ਥਾਂ ਤੇ ਬੰਨੀ ਹੁੰਦੀ ਹੈਗੀ।
ਚਲੋ ਪੱਕੇ ਥਾਂ ਹੀ ਬੈਠੀ ਹੈ, ਚਲੋ ਕੋਈ ਗੱਲ ਨਹੀਂ, ਸਾਂਭ ਤਾਂ ਹੀ। ਤੇ ਥਣਾਂ ਦੀ ਪੂਰੀ ਮਿੱਤਰੋ ਸਾਫ ਆ, ਫਿਕਸ ਹਵਾਨੇ ਦੀ ਆ। ਦੁੱਧ ਫੇਰ ਆਪਾਂ ਕਹਿੰਦੇ ਬਾਈ ਕਹਿੰਦਾ ਸੋਲਾਂ ਲੀਟਰ ਜਿਹੜਾ ਦੂਜੇ ਸੂਏ ਦਾ ਦੁੱਧ ਕੱਢਿਆ ਤੇ ਤੀਜੇ ਸੂਏ ਮਿੱਤਰੋ ਇਹਨੇ ਸੂਣਾ। ਉਮੀਦ ਹੈ ਵੀ ਵਧਣ ਦੀ, ਕਿਉਂਕਿ ਮਾਂ ਥੱਲੇ ਵੀ ਦੁੱਧ ਫੁੱਲ ਸੀ, ਨਾਨੀ ਥੱਲੇ ਵੀ ਫੁੱਲ ਸੀ। ਹੁਣ ਮਾਂ ਤਾਂ ਹੋਊ ਤੇਰਾਂ ਚੌਦਾਂ ਸੂਏ
ਹਾਂ, ਮੌਜ ਨਾਲ ਮੌਜ ਨਾਲ ਉਹ ਸਾਹਮਣੇ ਉਧਰ ਖੜੀ ਹੈਗੀ।
ਹਨਾ। ਦਿਖਾ ਦਈਏ ਮਾੜੀ ਜੀ।
ਹਾਂ, ਦਿਖਾ ਦਿਓ ਦਿਖਾ ਦਿਓ, ਭਲਾ ਦੀ ਜਵਾਕ ਬੈਠੀ ਜਾਣ।
ਆਹ ਮਿੱਤਰੋ ਇਹਦੀ, ਠੀਕ ਹੈ, ਆਹ ਮਿੱਤਰੋ ਇਹਦੀ ਮਾਂ ਘੱਟੋ ਘੱਟ ਬਾਰਾਂ ਤੇਰਾਂ ਸੂਏ ਮੰਨ ਲਾ ਵੀ ਸੂਈ ਹੈ। ਤੇ ਹੁਣ ਇਹ ਗੱਭਣਾ ਕਿ ਕਿਵੇਂ ਆ?
ਇਹ ਹੁਣ ਤਿੰਨ ਕੁ ਮਹੀਨਿਆਂ ਦੀ ਗੱਭਣ ਆ।
ਠੀਕ ਹੈ,
ਹਾਂ, ਹੁਣ ਚੈੱਕ ਕਰਾਉਣ ਵਾਲੀ ਆ ਉਹ, ਤੇ ਉਹ ਮੇਰੇ ਹਿਸਾਬ ਨਾਲ ਢਾਈ ਮਹੀਨਿਆਂ ਤੋਂ ਉੱਤੇ ਹੋ ਗਏ ਇਹਦੇ ਟੀਕਾ ਲੱਗੇ ਨੂੰ।
ਠੀਕ ਹੈ, Okay okay okay.
ਹਾਂ
ਬਾਈ ਨੇ ਮਿੱਤਰੋ ਮੱਝਾਂ ਵੇਚ ਕੇ ਗਾਵਾਂ ਦਾ ਹੀ ਕੰਮ ਕਰਨਾ, ਇਹ ਨਹੀਂ ਹਜੇ ਵੇਚਣੀ, ਇਹ ਸਾਲ ਦੋ ਸਾਲ ਤਾਈਂ ਬਾਈ ਕਹਿੰਦਾ ਵੀ ਵੇਚਾਂਗੇ। ਦੂਜੇ ਜਿਹੜੀਆਂ ਮੱਝਾਂ ਉਹ ਵੇਚੂ ਜਿਵੇਂ ਜਿਵੇਂ ਮਿੱਤਰੋ ਤਿਆਰ ਹੋਣਗੀਆਂ, ਕਿਉਂਕਿ ਬਾਈ ਗਾਵਾਂ ਦਾ ਕੰਮ ਕਰ ਰਿਹਾ, ਗਾਵਾਂ ਦੀ ਸਾਂਭ ਸੰਭਾਲ ਥੋੜ੍ਹੀ ਸੌਖੀ ਆ ਮੱਝਾਂ ਨਾਲੋਂ, ਤੇ ਚੋਣਾ ਚਾਣੇ ਵੀ ਪਸ਼ੂ ਸੌਖੇ ਆ ਹਨਾ।
ਹਾਂ, ਬਿਲਕੁਲ ਬਿਲਕੁਲ।
ਠੀਕ ਹੈ, ਹੁਣ ਇਹਨੂੰ ਤੋਰੋ ਜੀ ਮਾੜਾ ਇੱਕ ਵਾਰੀ, ਤੁਰਦੀ ਦਿਖਾ ਦਈਏ ਆਪਾਂ।
ਤੋਰ ਐ ਨਾ ਡਾਕਟਰ, ਉਹ ਮਸ਼ੀਨ ਤੇ ਗਾਵਾਂ ਦਾ ਮਸ਼ੀਨ ਤੇ ਡੰਗ ਲੈ ਜਾਂਦਾ।
ਹਾਂ, ਭਾਵੇਂ ਦਸ ਗਾਵਾਂ ਹੋਣ ਭਾਵੇਂ ਵੀਹ ਹੋਣ, ਠੀਕ ਹੈ।
ਠੀਕ ਹੈ, ਤੇ ਜਿੰਨੇ ਮਰਜ਼ੀ ਹੋਣ, ਤੇ ਫਿਰ ਇਹ ਇਹਦੇ ਜਿੱਦਾਂ ਚੋਣ ਵਾਲਾ ਬੰਦੇ ਦਾ ਤੈਨੂੰ ਪਤਾ, ਮੇਰਾ ਪਰਿਵਾਰ ਵੱਡਾ ਕਰਕੇ ਨਾ।
ਹਾਂ ਠੀਕ ਹੈ। ਪਰਿਵਾਰ ਬਾਈ ਦਾ ਜਿਹੜਾ ਵੱਡਾ, ਕਿਉਂਕਿ ਭੈਣਾਂ ਘੱਟੋ ਘੱਟ ਪੰਜ ਆ ਕਿ ਛੇ ਭੈਣਾਂ?
ਛੇ ਛੇ।
ਛੇ ਭੈਣਾਂ, ਕੋਈ ਨਾ ਕੋਈ ਨਾਨਕ ਸਾਕ ਆਈ ਰਹਿੰਦੀ ਆ ਹਨਾ।
ਹਾਂ ਹਾਂ,
ਵੱਡਾ ਹੀ ਕੰਮ ਹੈ। ਮੈਨੂੰ ਲੱਗਦਾ ਤਕਰੀਬਨ ਸਾਰਿਆਂ ਦੇ ਬੱਚੇ ਵਿਆਹ ਦੇਣਗੇ, ਇੱਕ ਦੇ ਰਹਿੰਦੇ ਇੱਕ ਦੋ ਦੇ।
ਨਹੀਂ ਹਜੇ ਪਏ ਨੇ ਨੰਬਰ, ਹਜੇ ਪਏ ਨੇਗੇ।
ਠੀਕ ਹੈ, ਨਹੀਂ ਉਹ ਮਤਲਬ ਇੱਕ ਇੱਕ ਤਾਂ ਸਾਰਿਆਂ ਦਾ ਵਿਆਹ ਤਾਂ ਹੋਊ ਵੱਡੀਆਂ 'ਚ ਤਾਂ ਹਨਾ।
ਹਾਂ, ਇੱਕ ਇੱਕ ਤਕਰੀਬਨ ਸਾਰਿਆਂ ਦਾ।
ਹਾਂ, ਜ਼ਿੰਮੇਵਾਰੀ ਬਾਈ ਕੋਲੇ ਬਹੁਤ ਵੱਡੀ ਆ। ਤੇ ਮਸਲਾ ਚਲੋ ਅੰਦਰ ਹੀ ਬੰਦ ਦਿਓ।
ਤੀਜੇ ਸੂਏ ਮਿੱਤਰੋ ਇਹਨੇ ਸੂਣਾ, ਸੋਲਾਂ ਲੀਟਰ ਦੂਜੇ ਸੂਏ ਦਾ।
ਆ ਜਾ ਪੁੱਤ।
ਥੋੜ੍ਹਾ ਜਿਹਾ ਡਾਕਟਰੀ ਪੇਸ਼ੇ ਕਰਕੇ ਡਰਦੀ ਆ, ਸਿਆਣ ਲੈਂਦਾ ਪਸ਼ੂ, ਕਿਉਂਕਿ ਆਪਾਂ ਮਤਲਬ ਕਰੀਏ ਤਾਂ ਅੱਠ ਦਸ ਸਾਲ ਡਾਕਟਰੀ ਤੁਹਾਡੇ ਘਰੇ ਹਨਾ
ਹੈਂ, ਵੱਧ ਹੀ ਕਰੀ, ਵੱਧ ਹੀ ਸ਼ੁਰੂ ਤੋਂ ਹੀ ਆ।
ਹਨਾ। ਠੀਕ ਹੈ,
ਜਦੋਂ ਤੂੰ ਮੰਨ ਲਾ ਕੰਮ ਸ਼ੁਰੂ ਕਰਿਆ ਹੈਗਾ, ਉਦੋਂ ਤੋਂ ਹੀ ਸਾਰਾ ਕੁਝ ਹੀ ਤੂੰ ਦੇਖਦਾ ਆਇਆਗਾ।
ਹਾਂ ਠੀਕ ਹੈ।
ਉਦੋਂ ਹਜੇ ਆਪਦਾ ਮੇਰਾ ਧਿਆਨ ਨਹੀਂ ਸੀ ਹੁੰਦਾ, ਤੇਰਾ ਵੱਧ ਹੁੰਦਾ ਸੀ ਵੀ ਫਿਰ ਘਰੇ ਕੀ ਬਣੀ ਜਾਂਦਾ ਪਸ਼ੂਆਂ ਦਾ।
ਬਾਈ ਇਸੇ ਮਸਤ ਮਿੱਤਰੋ, ਮਸਤ ਕਰਕੇ ਵਾਲੀ ਜ਼ਿੰਮੇਵਾਰੀ ਪਹਿਲਾਂ ਸਮਝਦਾ ਨਹੀਂ ਸੀ, ਤੇ ਜਦੋਂ ਹੁਣ ਜ਼ਿੰਮੇਵਾਰੀ ਪਈ ਆ, ਹੁਣ ਸਾਰਾ ਕੁਝ ਗਿਆਨ ਆਈ ਜਾਂਦਾ ਬੁੜੀ ਤੋਂ ਬਾਅਦ ਹਨਾ।
ਹਾਂ, ਬਜ਼ੁਰਗਾਂ ਤੋਂ ਬਾਅਦ ਤਾਂ ਹੁੰਦਾ ਹੀ ਆ।
ਹਾਂ, ਤੇ ਹੁਣ ਆਪਾਂ ਇਹਦਾ ਰੇਟ ਫਿਰ ਕੀ ਕਰਤਾ ਜੀ?
ਇਹਦਾ ਰੇਟ ਬਈ ਆਪਾਂ ਲੋਕ ਮੰਗਣ ਨੂੰ ਜਿੰਨੇ ਮਰਜ਼ੀ ਮੰਗੀ ਜਾਂਦੇ ਆ ਨਾ, ਤੇ ਦੁੱਧ ਮੁਤਾਬਕ ਜਿਵੇਂ ਆਪਦਾ ਘਰ ਦਾ ਲੈਣਾ, ਇਹਦਾ ਆਪਾਂ ਜਮਾ ਦੇਣ ਵਾਲਾ ਮੁੱਲ ਇੱਕ ਪੈਂਹਠ ਹੈਗਾ।
ਠੀਕ ਹੈ ਠੀਕ ਹੈ। ਮੰਨ ਲਓ ਵੈਸੇ ਤਾਂ ਸੌਦਾ ਹੋ ਹੀ ਜਾਣਾ ਹਨਾ, ਤੇ ਨਹੀਂ ਆਪਾਂ ਦੁੱਧ ਤੇ ਲਿਆ ਕੇ ਵੇਚਾਂਗੇ।
ਹਾਂ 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 ਨਹੀਂ, ਦੁੱਧ ਤੇ ਵੇਚਾਂਗੇ, ਇਹਦੇ 'ਚ ਕੀ ਗੱਲ ਹੈ?
ਠੀਕ ਹੈ,
ਹਾਂ ਵਧੀਆ, ਕਿਉਂਕਿ ਆਪਾਂ ਨੂੰ ਪਤਾ ਵੀ ਇਹਨੇ ਕੱਢਣਾ ਤੇ ਆਪ ਚੋਇਆ ਵਾ।
ਹਾਂ ਹਾਂ ਹਾਂ।
ਹਾਂ,
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਆਪਣਾ ਬਾਈ ਜੀ ਬਾਹਠ ਤਿੰਨ ਤਿਰਾਨਵੇਂ ਛੱਬੀ ਨੌ ਬੱਤੀ।
ਬਾਹਠ ਤਿੰਨ ਤਰਾਨਵੇਂ ਛੱਬੀ ਨੌ ਬੱਤੀ।
ਹੂੰ
ਤੇ ਕਿਹੜੀ ਨਰਸਰੀ ਆਪਣੀ ਪਹਿਲੀ ਹੈ ਨਾ?
ਹਾਂ, ਪਹਿਲੀ ਹੈਪੀ ਨਰਸਰੀ ਆ ਜਾਂਦੀ ਹੈਗੀ, ਟੱਲ ਵਾਲੀ ਕੋਠੇ ਹੈਗੇ, ਮਹਾਰਾਜ ਦੇ ਟੱਲ ਵਾਲੀ ਕੋਠੇ ਪਿੰਡ ਆ, ਤੇ ਅਸੀਂ ਨਰਸਰੀ ਵਾਲੇ ਵੱਜਦੇ ਆਂਗੇ।
ਠੀਕ ਹੈ, ਹਾਂਜੀ
ਹੈਪੀ ਦੀ ਨਰਸਰੀ ਆਪਣੀ, ਮੇਰਾ ਆਪਣੇ ਨਰਸਰੀ ਦਾ ਨਾਮ।
ਠੀਕ ਹੈ। ਪੁਲ ਦੇ ਉੱਤੇ ਹੀ ਹੈ ਨਰਸਰੀ ਜਿਹੜੀ?
ਹਾਂ, ਪੁਲ ਤੋਂ ਜਦੋਂ ਮਹਾਰਾਜ ਵੱਲ ਨੂੰ ਜਾਂਦੇ ਆ, ਹਾਂ, ਨਰਸਰੀ ਵਾਲੇ ਘਰ ਵੱਜਦੇ ਆਪਣੇ।
ਹਾਂ, ਉਤਰਨ ਸਾਰ ਹੈ ਨਾ। ਠੀਕ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰ ਸਕਦੇ ਹੋ ਬਾਈ ਨਾਲ ਸੰਪਰਕ। ਇੱਕ ਵਾਰੀ ਤੁਹਾਨੂੰ ਥਣ ਲੇਵਾ ਫੇਰ ਆਪਾਂ ਨੇੜਿਓਂ ਕੈਮਰਾ ਕਰਕੇ ਦਿਖਾ ਦਿੰਦੇ ਆ। ਬੈਠੀ ਉੱਠਣ ਕਰਕੇ ਮਿੱਤਰੋ ਇੱਕ ਥਣ ਥੋੜ੍ਹਾ ਭਾਰਾ ਲੱਗਦਾ, ਇੱਕ ਹੌਲਾ ਲੱਗਦਾ। ਤੇ ਵੈਸੇ ਤਸੱਲੀ ਤੁਸੀਂ ਖੁਦ ਕਰਨੀ ਹੈ, ਪਰ ਆਪਾਂ ਮਿੱਤਰੋ ਤਸੱਲੀ ਲੈ ਕੇ ਫੁੱਲ ਵੀਡੀਓ ਬਣਾਉਣੇ ਆ। ਜਿੱਥੇ ਮਿੱਤਰੋ ਆਪ ਨੂੰ ਭਰੋਸਾ ਹੁੰਦਾ ਆਪਾਂ ਉੱਥੇ ਹੀ ਉਹੀ ਗੱਲਾਂ ਕਰਦੇ ਹਾਂ, ਕਿਉਂਕਿ ਆਪਣਾ ਇਹ ਆਪ ਦਾ ਘਰ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।